ਅੱਜ ਸ਼੍ਰੀ ਕ੍ਰਿਸ਼ਨ ਜਨਮਅਸ਼ਟਮੀ ਦਾ ਤਿਉਹਾਰ ਹੈਗਾ ਵਾ। ਦੇਸ਼ ਭਰ ਦੇ ਮੰਦਰਾਂ ਦੇ ਵਿੱਚ ਅੱਜ ਰੌਣਕ ਦੇਖਣ ਨੂੰ ਮਿਲ ਰਹੀ ਆ। ਅੱਜ ਸ਼ਾਮ ਨੂੰ ਵੱਡੀ ਗਿਣਤੀ ਦੇ ਵਿੱਚ ਸ਼ਰਧਾਲੂ ਜੋ ਨੇ ਉਹ ਮੰਦਰਾਂ ਦੇ ਵਿੱਚ ਪਹੁੰਚਣਗੇ। ਤਾਂ ਤਸਵੀਰਾਂ ਤੁਹਾਨੂੰ ਅਸੀਂ ਲੁਧਿਆਣਾ ਤੋਂ ਦਿਖਾ ਦਿੰਦੇ ਹਾਂ। ਲੁਧਿਆਣਾ ਦੁਰਗਾ ਮਾਤਾ ਮੰਦਿਰ ਦੇ ਬਾਹਰ ਅਸੀਂ ਮੌਜੂਦ ਹੈਗੇ ਆ। ਸੁਰੱਖਿਆ ਨੂੰ ਲੈ ਕੇ ਖਾਸ ਇੰਤਜ਼ਾਮ ਜਿਹੜੇ ਨੇ ਉਹ ਕੀਤੇ ਗਏ ਨੇ। ਤਾਂ ਮੰਦਿਰ ਜਿਹੜੇ ਨੇ ਉਹ ਸਜਾਏ ਗਏ ਨੇ। ਅੱਜ ਵੱਡੀ ਤਾਦਾਦ ਵਿੱਚ ਸ਼ਰਧਾਲੂ ਮੰਦਰਾਂ ਦੇ ਵਿੱਚ ਅੱਜ ਸ਼ਾਮ ਨੂੰ ਪਹੁੰਚਣਗੇ। ਤਾਂ ਜਿਵੇਂ ਸੁਰੱਖਿਆ ਨੂੰ ਲੈ ਕੇ ਅਸੀਂ ਗੱਲਬਾਤ ਕਰ ਰਹੇ ਹਾਂ, ਤਾਂ ਹਰ ਇੱਕ ਮੰਦਿਰ ਦੇ ਬਾਹਰ ਸੁਰੱਖਿਆ ਜਿਹੜੀ ਆ ਵੱਡੀ ਤਾਦਾਦ ਵਿੱਚ ਤੈਨਾਤ ਕੀਤੀ ਗਈ ਆ। ਪੀਸੀਆਰ ਮੁਲਾਜ਼ਮ ਤੈਨਾਤ ਕੀਤੇ ਗਏ ਨੇ। ਹਰ ਜਗ੍ਹਾ ਤੇ ਸੀਸੀਟੀਵੀ ਕੈਮਰੇ ਲਗਾਏ ਗਏ ਨੇ ਤਾਂ ਕਿ ਲੋਕਾਂ ਦੇ ਉੱਤੇ ਨਗਰ ਨਜ਼ਰ ਜਿਹੜੀ ਆ ਉਹ ਰੱਖੀ ਜਾਵੇ। ਤਾਂ ਇਹ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਮੰਦਰਾਂ ਦੇ ਬਾਹਰ ਸੀਸੀਟੀਵੀ ਕੈਮਰੇ ਲੱਗੇ ਨੇ, ਜੋ ਮੰਦਰਾਂ ਦੇ ਪ੍ਰਾਈਵੇਟ ਮੁਲਾਜ਼ਮ ਨੇ ਉਹ ਤੈਨਾਤ ਕੀਤੇ ਗਏ ਨੇ। ਇਸ ਤੋਂ ਇਲਾਵਾ ਪੰਜਾਬ ਪੁਲਿਸ ਦੇ ਜਿਹੜੇ ਜਵਾਨ ਨੇ ਉਹ ਵੀ ਤੈਨਾਤ ਕੀਤੇ ਗਏ ਨੇ। ਤਾਂ ਇਹ ਪੀਸੀਆਰ ਮੁਲਾਜ਼ਮ ਨੇ ਜਿਹੜੇ ਕਿ ਮੰਦਰਾਂ ਦੇ ਬਾਹਰ ਗਸ਼ਤ ਕਰ ਰਹੇ ਨੇ, ਹਰ ਇੱਕ ਸ਼ੱਕੀ ਵਿਅਕਤੀ ਦੀ ਜਾਂਚ ਵੀ ਕਰ ਰਹੇ ਨੇ, ਉਹਨਾਂ ਤੇ ਨਿਗਾਹ ਬਣਾਈ ਹੋਈ ਆ। ਤਾਂ ਇਹ ਚੈਕਿੰਗ ਜਿਹੜੀ ਆ ਇਹ ਅੱਜ ਕੀਤੀ ਜਾ ਰਹੀ ਆ। ਅੱਜ ਜਨਮਅਸ਼ਟਮੀ ਦਾ ਤਿਉਹਾਰ ਹੈਗਾ ਵਾ, ਜਿਸ ਨੂੰ ਲੈ ਕੇ ਸੁਰੱਖਿਆ ਜਿਹੜੀ ਆ ਪੁਖਤਾ ਕੀਤੀ ਗਈ ਆ। ਹਰ ਐਂਟਰੀ ਪੁਆਇੰਟ ਜਿਹੜੇ ਨੇ ਉਹ ਸੀਲ ਕੀਤੇ ਗਏ ਨੇ, ਉੱਥੇ ਨਾਕਾਬੰਦੀ ਕੀਤੀ ਗਈ ਆ। ਸਟੇਸ਼ਨਾਂ ਦੇ ਉੱਤੇ ਗਸ਼ਤ ਵਧਾਈ ਗਈ ਆ। ਰੇਲਵੇ ਸਟੇਸ਼ਨ ਜਿਹੜੇ ਨੇ ਉੱਥੇ ਗਸ਼ਤ ਵਧਾਈ ਗਈ ਆ। ਹਰ ਇੱਕ ਟ੍ਰੇਨ ਦੀ ਜਿਹੜੀ ਆ ਉਹ ਚੈਕਿੰਗ ਕੀਤੀ ਜਾ ਰਹੀ ਆ। ਬੱਸ ਅੱਡੇ ਤੇ ਜਿਹੜੀ ਆ ਉਹ ਚੈਕਿੰਗ ਕੀਤੀ ਜਾ ਰਹੀ ਆ। ਤਾਂ ਤੁਸੀਂ ਦੇਖ ਸਕਦੇ ਹੋ ਜਿਹੜੇ ਮੁਲਾਜ਼ਮ ਨੇ ਉਹ ਲਗਾਤਾਰ ਹਰ ਇੱਕ ਸ਼ੱਕੀ ਵਿਅਕਤੀ ਤੇ ਨਿਗਾਹ ਬਣਾਏ ਹੋਏ ਨੇ, ਕਿਉਂਕਿ ਕਿਸੇ ਤਰ੍ਹਾਂ ਦਾ ਮਾਹੌਲ ਖਰਾਬ ਨਾ ਹੋਵੇ। ਤਾਂ ਉਸ ਨੂੰ ਲੈ ਕੇ ਵੀ ਪੰਜਾਬ ਪੁਲਿਸ ਜਿਹੜੀ ਆ ਉਹ ਚੌਕਸ ਹੋਈ ਆ। ਤਾਂ ਇਹ ਸੁਰੱਖਿਆ ਨੂੰ ਲੈ ਕੇ ਅਸੀਂ ਤਸਵੀਰਾਂ ਦਿਖਾ ਰਹੇ ਹਾਂ। ਅੱਜ ਜਨਮਅਸ਼ਟਮੀ ਦਾ ਤਿਉਹਾਰ ਦੇਸ਼ ਭਰ ਦੇ ਵਿੱਚ ਮਨਾਇਆ ਜਾ ਰਿਹਾ ਵਾ। ਮੰਦਰਾਂ ਦੇ ਵਿੱਚ ਰੌਣਕਾਂ ਲੱਗੀਆਂ ਹੋਈਆਂ ਨੇ, ਮੰਦਰ ਸਜਾਏ ਹੋਏ ਨੇ। ਉੱਥੇ ਨਾਲ ਦੀ ਨਾਲ ਸੁਰੱਖਿਆ ਸੁਰੱਖਿਆ ਵੀ ਜਿਹੜੀ ਆ ਪੁਖਤਾ ਕੀਤੀ ਗਈ ਆ ਤਾਂ ਕਿ ਕਿਸੇ ਵੀ ਤਰ੍ਹਾਂ ਦੀ ਕੋਈ ਗੜਬੜੀ ਨਾ ਹੋਵੇ। ਤਾਂ ਅਸੀਂ ਗੱਲਬਾਤ ਕਰਨ ਦੀ ਵੀ ਕੋਸ਼ਿਸ਼ ਕਰ ਲੈਂਦੇ ਆ। ਸਰ, ਕਿਸ ਤਰ੍ਹਾਂ ਦੀ ਨਿਗਰਾਨੀ ਰੱਖੀ ਜਾ ਰਹੀ ਹੈ, ਖਾਸ ਕਿਸ ਤਰ੍ਹਾਂ ਚੈਕਿੰਗ ਕੀਤੀ ਜਾ ਰਹੀ ਹੈ?
ਚੈਕਿੰਗ ਦੇਖੋ ਜੀ, ਬਹੁਤ ਸੁਚੱਜੇ ਢੰਗ ਨਾਲ ਚੈਕਿੰਗ ਕੀਤੀ ਜਾ ਰਹੀ ਆ। ਵੱਧ ਤੋਂ ਵੱਧ ਫੋਰਸ ਲਗਾਈ ਹੋਈ ਆ ਮੰਦਰਾਂ ਦੇ ਵਿੱਚ ਵੀ ਕਿਸੇ ਤਰ੍ਹਾਂ ਦੀ ਵੀ ਕੋਈ ਜਿਹੜਾ ਸ਼ਰਾਰਤੀ ਅਨਸਰ ਹੈ ਜਾਂ ਕੋਈ ਸ਼ਰਾਰਤ ਨਾ ਕਰ ਸਕੇ, ਇਸ ਕਰਕੇ ਵੱਧ ਤੋਂ ਵੱਧ ਫੋਰਸ ਲੱਗੀ ਹੋਈ ਆ ਮੰਦਰਾਂ ਦੇ ਵਿੱਚ।
ਤੁਸੀਂ ਵੀ ਪੀਸੀਆਰ ਮੁਲਾਜ਼ਮ ਹੋ, ਗਸ਼ਤ ਕਰ ਰਹੇ ਹੋ?
ਹਾਂਜੀ, ਅਸੀਂ ਹਰ ਇੱਕ ਮੰਦਰ ਦੇ ਵਿੱਚ ਜਿਹੜੇ ਸਾਡੇ ਦੇ ਵਿੱਚ ਪੈਂਦੇ ਆ, ਹਰ ਇੱਕ ਮੰਦਰ ਅਸੀਂ ਜਾਣਦੇ, ਬਾਰ-ਬਾਰ ਗੇੜਾ ਮਾਰ ਰਹੇ ਬਾਰ-ਬਾਰ ਵੀ ਕੋਈ ਜਿਹੜਾ ਸ਼ਰਾਰਤੀ ਅਨਸਰ ਕੋਈ ਸ਼ਰਾਰਤ ਨਾ ਕਰ ਸਕੇ।
ਸੀਸੀਟੀਵੀ ਕੈਮਰੇ ਵੀ ਜਾਂਚ ਕਰ ਰਹੇ ਹੋ?
ਹਾਂਜੀ ਹਾਂਜੀ, ਸੀਸੀਟੀਵੀ ਕੈਮਰੇ ਤਕਰੀਬਨ ਹਰ ਮੰਦਰਾਂ ਵਿੱਚ ਲੱਗੇ ਹੋਏ ਨੇ ਜੀ। ਗੱਡੀਆਂ ਵੀ ਸਾਡੀਆਂ ਚੱਲ ਰਹੀਆਂ ਪੀਸੀਆਰ ਦੀਆਂ, ਉਹਨਾਂ ਵਿੱਚ ਵੀ ਸੀਸੀਟੀਵੀ ਕੈਮਰੇ ਲੱਗੇ ਹੋਏ ਆ।
ਅੱਜ ਸ਼ਾਮ ਨੂੰ ਵੱਡੀ ਤਾਦਾਦ 'ਚ ਮੰਦਰ ਮੰਦਰ ਸ਼ਰਧਾਲੂ ਪਹੁੰਚਣਗੇ, ਤਾਂ ਫਿਰ ਪੂਰੀ ਇਹ ਨਿਗਰਾਨੀ ਰਹੇਗੀ ਪੁਲਿਸ ਦੀ ਵੀ?
ਬਿਲਕੁਲ ਜੀ ਬਿਲਕੁਲ, ਵੱਧ ਤੋਂ ਵੱਧ ਫੋਰਸ ਲੱਗੀ ਹੋਈ ਆ ਮੰਦਰਾਂ ਤੇ ਤੇ ਵੱਧ ਤੋਂ ਵੱਧ ਨਿਗਰਾਨੀ ਜਿਹੜੀ ਆ ਕੀਤੀ ਜਾ ਰਹੀ ਮੰਦਰਾਂ ਦੀ।
ਹਾਂ, ਬਿਲਕੁਲ, ਜਿਵੇਂ ਕਿ ਮੁਲਾਜ਼ਮ ਦੱਸ ਰਹੇ ਨੇ ਕਿ ਸੁਰੱਖਿਆ ਨੂੰ ਲੈ ਕੇ ਪੁਖਤਾ ਇੰਤਜ਼ਾਮ ਨੇ, ਪੀਸੀਆਰ ਦੀ ਗਸ਼ਤ ਜਿਹੜੀ ਆ ਉਹ ਵਧਾਈ ਗਈ ਆ। ਤਾਂ ਤੁਹਾਨੂੰ ਸਾਹਮਣੇ ਵੀ ਤਸਵੀਰਾਂ ਦਿਖਾ ਦਿੰਦੇ ਆ, ਜਿਹੜੇ ਨਾਕੇ ਲਗਾਏ ਗਏ ਨੇ ਐਂਟਰੀ ਪੁਆਇੰਟ ਤੇ, ਜੋ ਨਾਕੇ ਲਗਾਏ ਗਏ ਨੇ ਉਹ ਵੀ ਤੁਹਾਨੂੰ ਤਸਵੀਰਾਂ ਦਿਖਾ ਦਿੰਦੇ ਆ। ਪੀਸੀਆਰ ਦੀਆਂ ਵੈਨਸ ਜਿਨ੍ਹਾਂ ਦੇ ਉੱਤੇ ਕੈਮਰੇ ਲੱਗੇ ਨੇ ਉਹ ਤੈਨਾਤ ਕੀਤੀਆਂ ਗਈਆਂ ਨੇ। ਸਮਾਰਟ ਸਿਟੀ ਦੇ ਜੋ ਕੈਮਰੇ ਨੇ ਪੁਲਿਸ ਕੰਟਰੋਲ ਰੂਮ ਦੇ ਵਿੱਚ ਉਸ ਦੀ ਵੀ ਉੱਥੇ ਵੀ ਨਿਗਰਾਨੀ ਰੱਖੀ ਜਾ ਰਹੀ ਹੈ ਤਾਂ ਕਿ ਕਿਸੇ ਵੀ ਤਰ੍ਹਾਂ ਦੀ ਕੋਈ ਗੜਬੜੀ ਨਾ ਹੋਵੇ। ਤਾਂ ਜਨਮਅਸ਼ਟਮੀ ਦੇ ਤਿਉਹਾਰ ਨੂੰ ਲੈ ਕੇ ਅੱਜ ਸੁਰੱਖਿਆ ਜਿਹੜੀ ਆ ਉਹ ਵਧਾਈ ਗਈ ਆ। ਕਿਸੇ ਵੀ ਤਰ੍ਹਾਂ ਦੀ ਕੋਈ ਸ਼ਰਾਰਤ ਨਾ ਕਰੇ, ਅ, ਕੋਈ ਮਾਹੌਲ ਖਰਾਬ ਨਾ ਹੋਵੇ, ਉਸ ਨੂੰ ਲੈ ਕੇ ਅ, ਪੁਲਿਸ ਜਿਹੜੀ ਆ ਉਹ ਗਸ਼ਤ ਕਰ ਰਹੀ ਆ। ਹਰ ਇੱਕ ਮੰਦਿਰ ਦੇ ਬਾਹਰ ਪੀਸੀਆਰ ਮੁਲਾਜ਼ਮ ਤੈਨਾਤ ਕੀਤੇ ਗਏ ਨੇ, ਅ, ਸੁਰੱਖਿਆ ਮੁਲਾਜ਼ਮ ਤੈਨਾਤ ਕੀਤੇ ਗਏ ਨੇ। ਅ, ਹਰ ਇੱਕ ਤਰ੍ਹਾਂ ਦੀ ਜਿਹੜੀ ਆ ਜਾਂਚ ਅ, ਮੁਲਾਜ਼ਮਾਂ ਵੱਲੋਂ ਕੀਤੀ ਜਾ ਰਹੀ ਹੈ। ਕੋਈ ਵੀ ਸ਼ੱਕੀ ਵਿਅਕਤੀ ਜਿਹੜਾ ਦਿਖਦਾ ਵਾ, ਉਸ ਦੇ ਉੱਤੇ ਅ, ਉਸ ਦੀ ਜਾਂਚ ਕੀਤੀ ਜਾਂਦੀ ਆ। ਅ, ਲੁਧਿਆਣਾ ਦੇ ਜਿੰਨੇ ਵੀ ਐਂਟਰੀ ਪੁਆਇੰਟ ਨੇ, ਉਹ ਪੂਰੀ ਤਰ੍ਹਾਂ ਸੀਲ ਕੀਤੇ ਹੋਏ ਨੇ। ਤਾਂ ਇਹ ਦੇਖ ਸਕਦੇ ਹੋ, ਸਪੈਸ਼ਲ ਵੈਨਸ ਜਿਹੜੀਆਂ ਵਾ ਤਿਆਰ ਕੀਤੀ ਗਈਆਂ ਨੇ, ਇਹਨਾਂ ਉੱਤੇ ਵੀ ਕੈਮਰੇ ਲਗਾਏ ਗਏ ਨੇ। ਅ, ਹਰ ਇੱਕ ਚੌਂਕ ਤੇ ਇਸੇ ਤਰ੍ਹਾਂ ਦੀ ਇਹ ਵੈਨ ਜਿਹੜੀ ਆ ਉਹ ਖੜੀ ਨਜ਼ਰ ਆਵੇਗੀ। ਤਾਂ ਅੱਜ ਜਨਮਅਸ਼ਟਮੀ ਦੇ ਤਿਉਹਾਰ ਨੂੰ ਲੈ ਕੇ ਅ, ਪੁਲਿਸ ਵੱਲੋਂ ਸੁਰੱਖਿਆ ਜਿਹੜੀ ਅੱਜ ਅ, ਲੁਧਿਆਣਾ ਦੇ ਵਿੱਚ ਵਧਾਈ ਗਈ ਆ। ਖਾਸ ਅ, ਤੌਰ ਤੇ ਅ, ਮੰਦਰਾਂ ਦੇ ਬਾਹਰ ਵੱਡੀ ਤਾਦਾਦ ਦੇ ਵਿੱਚ ਮੁਲਾਜ਼ਮ ਤੈਨਾਤ ਕੀਤੇ ਗਏ ਨੇ, ਪੀਸੀਆਰ ਵੈਨ ਤੈਨਾਤ ਕੀਤੀ ਗਈਆਂ ਨੇ। ਅ, ਜਿਹੜੇ ਮੰਦਰਾਂ ਦੇ ਕੈਮਰੇ ਨੇ, ਅ, ਉਹਨਾਂ ਤੇ ਅ, ਜਿਹੜੀ ਨਿਗਰਾਨੀ ਰੱਖੀ ਜਾ ਰਹੀ ਹੈ। ਉਹਨਾਂ ਦਾ ਕੰਟਰੋਲ ਜਿਹੜਾ ਵਾ ਪੁਲਿਸ ਦੇ ਹੱਥ ਦੇ ਵਿੱਚ ਹੈਗਾ ਵਾ। ਪੁਲਿਸ ਅ, ਉਹ ਸੀਸੀਟੀਵੀ ਕੈਮਰੇ ਰਾਹੀਂ ਵੀ ਸ਼ੱਕੀ ਵਿਅਕਤੀਆਂ ਦੀ ਜਾਂਚ ਕਰ ਰਹੀ ਹੈ। ਤਾਂ ਅ, ਲੁਧਿਆਣਾ ਦੇ ਵਿੱਚ ਸੁਰੱਖਿਆ ਨੂੰ ਲੈ ਕੇ ਜਿਹੜੀ ਅੱਜ ਪੁਖਤਾ ਇੰਤਜ਼ਾਮ ਨੇ। ਜਨਮਅਸ਼ਟਮੀ ਦਾ ਤਿਉਹਾਰ ਹੈਗਾ ਵਾ, ਜਨਮਅਸ਼ਟਮੀ ਦੇ ਤਿਉਹਾਰ ਨੂੰ ਲੈ ਕੇ ਅੱਜ ਸ਼ਾਮ ਨੂੰ ਮੰਦਰਾਂ ਦੇ ਵਿੱਚ ਅ, ਜਿਹੜੀ ਆ ਭੀੜ ਦੇਖਣ ਨੂੰ ਮਿਲੇਗੀ, ਰਸ਼ ਦੇਖਣ ਨੂੰ ਮਿਲੇਗਾ। ਮੰਦਰਾਂ ਦੇ ਵਿੱਚ ਅੱਜ ਸ਼ਰਧਾਲੂ ਜਿਹੜੇ ਨੇ ਅੱਜ ਮੱਥਾ ਟੇਕਣ ਦੇ ਲਈ ਪਹੁੰਚ ਰਹੇ ਨੇ। ਤਾਂ ਉੱਥੇ ਹੀ ਅ, ਲੁਧਿਆਣਾ ਪੁਲਿਸ ਵੱਲੋਂ ਵੀ ਅ, ਜਿਹੜੀ ਆ ਸ਼ਰਧਾਲੂਆਂ ਦੀ ਸੁਰੱਖਿਆ ਨੂੰ ਲੈ ਕੇ ਅ, ਵੱਡੀ ਤਾਦਾਦ ਦੇ ਵਿੱਚ ਪੁਲਿਸ ਫੋਰਸ ਜਿਹੜੀ ਆ ਉਹ ਤੈਨਾਤ ਕੀਤੀ ਗਈ ਹੈ। ਕੈਮਰਾਮੈਨ ਕੁਲਦੀਪ ਦੇ ਨਾਲ ਨਰਿੰਦਰ ਮਹਿੰਦੂ, jagbani ਟੀਵੀ, ਲੁਧਿਆਣਾ।